Waheguru ji ਕਾ ਖਾਲਸਾ, waheguru ji ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਅਸੀਂ ਦੱਸ ਦਈਏ ਜੀ, ਆਪਾਂ ਆਪਣੀ ਚੈਨਲ ਤੇ ਸੱਚੀਆਂ ਹੱਡ ਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੇ Motivational ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤੇ ਪਲੀਜ਼ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਜਿਵੇਂ ਤੁਸੀਂ ਥੰਬਨੇਲ ਦੇ ਵਿੱਚ ਦੇਖਿਆ ਕਿ ਰੱਬ ਦਾ ਦੋਸਤ ਕਿਵੇਂ ਬਣਿਆ ਜਾ ਸਕਦਾ ਹੈ, ਇੱਕ ਬਹੁਤ ਹੀ ਛੋਟੀ ਜਿਹੀ ਸ਼ਾਰਟ ਸਟੋਰੀ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਹੋ ਸਕਦਾ ਇਹ ਕਹਾਣੀ ਸੁਣ ਕੇ ਤੁਹਾਡੀਆਂ ਵੀ ਅੱਖਾਂ ਭਰ ਆਉਣ ਤੇ ਪਰ ਇਸ ਦੇ ਅੰਤ ਦੇ ਵਿੱਚ ਇਹ ਵੀ ਆਪਾਂ ਨੂੰ ਜਾਣਨ ਨੂੰ ਮਿਲੂਗਾ ਕਿ ਰੱਬ ਦਾ ਦੋਸਤ ਕਿਵੇਂ ਬਣਿਆ ਜਾ ਸਕਦਾ ਹੈ। ਸੋ ਇਸ ਕਰਕੇ ਵੀਡੀਓ ਨੂੰ ਸਮਝਣ ਦੇ ਲਈ, ਗੱਲ ਨੂੰ ਸਮਝਣ ਦੇ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ ਵੀ ਕਰਨਾ, ਕਮੈਂਟ ਵੀ ਕਰਨਾ ਤੇ ਵੀਡੀਓ ਨੂੰ ਹੋਰ ਭੈਣ ਭਰਾਵਾਂ ਕੋਲ ਜ਼ਰੂਰ ਸ਼ੇਅਰ ਕਰਨਾ। ਠੀਕ ਹੈ ਜੀ। ਸੋ ਲਓ ਜੀ, ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਇੱਕ ਬੱਚਾ ਸਿਖਰ ਦੁਪਹਿਰੇ ਨੰਗੇ ਪੈਰੀ ਫੁੱਲ ਵੇਚ ਰਿਹਾ ਸੀ। ਲੋਕ ਤੋਲ ਮੋਲ ਕਰ ਰਹੇ ਸੀ। ਇੱਕ ਸੱਜਣ ਨੇ ਜਦ ਉਸਦੇ ਪੈਰ ਦੇਖੇ ਤਾਂ ਉਹ ਬਹੁਤ ਦੁਖੀ ਹੋਇਆ। ਉਹ ਭੱਜ ਕੇ ਨਜ਼ਦੀਕੀ ਦੁਕਾਨ ਤੋਂ ਜੋੜੀ ਬੂਟਾਂ ਦੀ ਲੈ ਆਇਆ ਤੇ ਕਹਿਣ ਲੱਗਾ, ਲੈ ਪੁੱਤਰ, ਬੂਟ ਪਾ ਲੈ। ਮੁੰਡੇ ਨੇ ਫਟਾਫਟ ਬੂਟ ਪਾਏ, ਬੜਾ ਖੁਸ਼ ਹੋਇਆ ਤੇ ਬੰਦੇ ਦਾ ਹੱਥ ਫੜ ਕੇ ਪੁੱਛਣ ਲੱਗਾ, ਤੁਸੀਂ ਰੱਬ ਹੋ? ਬੰਦਾ ਘਬਰਾ ਕੇ ਕੰਨਾਂ ਨੂੰ ਹੱਥ ਲਾਉਂਦਾ ਬੋਲਿਆ, ਨਹੀਂ ਨਹੀਂ ਬੇਟਾ, ਇਹ ਤੁਸੀਂ ਕੀ ਕਹਿ ਰਹੇ ਹੋ? ਮੈਂ ਰੱਬ ਕਿਵੇਂ ਹੋ ਸਕਦਾ? ਤੇ ਫਿਰ ਮੁੰਡਾ ਬੋਲਦਾ ਜੀ, ਫਿਰ ਤੁਸੀਂ ਰੱਬ ਦੇ ਦੋਸਤ ਹੋ? ਉਹਨੂੰ ਫਿਰ ਸਵਾਲ ਪੁੱਛਦਾ। ਉਹ ਬੰਦਾ ਚੁੱਪਚਾਪ ਹੈਰਾਨੀ ਨਾਲ ਉਹਦੀ ਗੱਲ ਸੁਣਦਾ ਹੁੰਦਾ ਆ ਜੀ। ਤੇ ਉਹ ਫਿਰ ਜਿਹੜਾ ਲੜਕਾ ਉਹਨੂੰ ਬੋਲਦਾ ਆ, ਕਹਿੰਦਾ, ਕਿਉਂਕਿ ਮੈਂ ਕੱਲ ਰਾਤ ਹੀ ਅਰਦਾਸ ਕੀਤੀ ਸੀ ਕਿ ਬਾਬਾ ਜੀ, ਪੈਰ ਬਹੁਤ ਸੜਦੇ ਹਨ, ਬੂਟ ਲੈ ਦਿਓ। ਉਹ ਬੰਦੇ ਦੀਆਂ ਅੱਖਾਂ 'ਚ ਪਾਣੀ ਭਰ ਆਇਆ ਤੇ ਮੁਸਕਰਾਉਂਦਾ ਹੋਇਆ ਪਾਸੇ ਨੂੰ ਚਲਿਆ ਗਿਆ। ਅੱਜ ਉਹ ਜਾਣ ਗਿਆ ਸੀ ਕਿ ਰੱਬ ਦਾ ਦੋਸਤ ਬਣਨਾ ਜ਼ਿਆਦਾ ਸੌਖਾ ਨਹੀਂ। ਤੁਸੀਂ ਵੀ ਰੱਬ ਦੇ ਦੋਸਤ ਬਣ ਸਕਦੇ ਹੋ। ਤੁਹਾਡੇ ਆਲੇ ਦੁਆਲੇ ਬਹੁਤ ਇੱਦਾਂ ਦੇ ਗਰੀਬ ਬੱਚੇ, ਬਹੁਤ ਇੱਦਾਂ ਦੇ ਗਰੀਬ ਘਰ ਨੇ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਜੀ, ਜਿਨ੍ਹਾਂ ਕੋਲ ਰੋਟੀ ਖਾਣ ਦੇ ਵੀ ਪੈਸੇ ਨਹੀਂ, ਜਿਨ੍ਹਾਂ ਦੇ ਘਰ ਦੋ ਵੇਲੇ ਦਾ ਆਟਾ ਵੀ ਨਹੀਂ, ਜਿਨ੍ਹਾਂ ਨੂੰ ਸਵੇਰੇ ਰੋਟੀ ਖਾ ਕੇ ਸ਼ਾਮ ਨੂੰ, ਦੁਪਹਿਰ ਨੂੰ ਨਹੀਂ ਪਤਾ ਹੁੰਦਾ ਸਾਨੂੰ ਮਿਲਣੀ ਆ ਕਿ ਨਹੀਂ ਮਿਲਣੀ। ਬਹੁਤ ਇੱਦਾਂ ਦੇ ਬੱਚੇ ਗਲੀਆਂ 'ਚ ਇੱਦਾਂ ਦੇ ਤੁਹਾਨੂੰ ਸੜਕਾਂ 'ਤੇ ਮਿਲ ਜਾਣਗੇ, ਗਰਮੀਆਂ ਦੇ ਵਿੱਚ ਵੀ, ਸਿਆਲਾਂ ਦੇ ਵਿੱਚ ਵੀ, ਜਿਨ੍ਹਾਂ ਕੋਲ ਪੈਰਾਂ 'ਚ ਪਾਉਣ ਨੂੰ ਕੁਛ ਨਹੀਂ, ਕੱਪੜੇ ਤਨ ਢੱਕਣ ਨੂੰ ਨਹੀਂ ਚੱਜ ਨਾਲ ਹੈਗੇ, ਉੱਪਰ ਕੋਈ ਚਾਦਰ ਓੜ੍ਹਨ ਨੂੰ ਨਹੀਂ ਹੈਗੀ। ਸੋ ਆਪਣੇ ਵਰਗੇ ਆਪਾਂ ਖੁਦ ਆਪਣੇ ਆਪ ਨੂੰ ਜਦੋਂ ਮਿਡਲ ਕਲਾਸ ਦੇ ਲੋਕ ਕਹਿੰਦੇ ਆ, ਮਿਡਲ ਕਲਾਸ ਦੇ ਲੋਕ ਵੀ ਜੇ 100 200 ਦੀ ਵੀ ਮਦਦ ਕਰ ਸਕਦੇ ਆ ਤੇ ਉਹਨਾਂ ਨੂੰ ਜ਼ਰੂਰ ਕਰਨੀ ਚਾਹੀਦੀ ਆ। ਰੱਬ ਦਾ ਦੋਸਤ ਬਣਨਾ ਕੋਈ ਬਹੁਤ ਔਖਾ ਨਹੀਂ। ਤੇ ਜਦੋਂ ਆਪਾਂ ਇੱਦਾਂ ਦੀ ਗਰੀਬ ਲੋਕਾਂ ਦੀ ਹੈਲਪ ਕਰਨੀ ਸ਼ੁਰੂ ਕਰਤੀ, ਆਪਾਂ ਆਲਰੇਡੀ ਰੱਬ ਦੇ ਦੋਸਤ ਬਣ ਜਾਵਾਂਗੇ। parmatma ਦੇਖੋ ਜੀ, ਕਲਯੁੱਗ ਦੇ ਟਾਈਮ ਦੇ ਵਿੱਚ ਖੁਦ parmatma ਨਹੀਂ ਆਉਂਦਾ, parmatma ਹਮੇਸ਼ਾ ਜ਼ਰੀਆ ਬਣਾਉਂਦਾ ਤੇ ਤੁਸੀਂ ਜ਼ਰੀਆ ਬਣੋ। ਤੁਸੀਂ ਜ਼ਰੀਆ ਜੇ ਬਣ ਸਕਦੇ ਹੋ ਤਾਂ ਜ਼ਰੂਰ ਬਣੋ ਤੇ ਜਿਸ ਦੀ ਹੈਲਪ ਕਰ ਸਕਦੇ ਹੋ ਆਪਣੀ ਜੇਬ ਦੇ ਅਕੋਰਡਿੰਗ ਉਨੀ ਕੁ ਜ਼ਰੂਰ ਕਰਿਆ ਕਰੋ। ਕਿਉਂਕਿ ਜਦੋਂ ਤੁਸੀਂ ਦੇਖਣਾ ਵਾ ਕਿ ਤੁਹਾਡੀ ਜੇਬ ਦੇ ਵਿੱਚ, ਜੇ ਤੁਹਾਨੂੰ ਐਂ ਲੱਗਦਾ ਨਾ ਕਿ ਮੇਰੀ ਜੇਬ 'ਚ 500 ਰੁਪਈਆ, ਤੇ ਤੁਸੀਂ ਤਾਂ ਵੀ ਖੁਸ਼ ਨਸੀਬ ਹੋ ਕਿ ਤੁਹਾਡੀ ਜੇਬ 'ਚ 500 ਰੁਪਈਆ ਵਾ। ਕਿਉਂਕਿ ਕਈ ਜੇਬਾਂ ਇੱਦਾਂ ਦੀਆਂ ਨੇ ਜਿਨ੍ਹਾਂ ਕੋਲੋਂ 500 ਵੀ ਨਹੀਂ ਹੈਗਾ, ਤੇ ਉਹ 500 ਦੇ ਵਿੱਚੋਂ ਜੇ ਤੁਸੀਂ 100 ਰੁਪਈਆ ਵੀ ਕਿਸੇ ਨੂੰ ਦੇਵੋ ਤੇ ਤੁਹਾਡੇ ਦਿਲ ਨੂੰ ਬਹੁਤ ਖੁਸ਼ੀ ਹੋਊਗੀ ਤੇ ਤੁਸੀਂ ਇੰਨਾ ਪ੍ਰਾਊਡ ਫੀਲ ਕਰੋਗੇ ਆਪਣੇ ਆਪ ਤੇ, ਤੇ ਤੁਹਾਨੂੰ ਇਹ ਲੱਗੇਗਾ ਕਿ ਤੁਸੀਂ ਅੱਜ ਰੱਬ ਨੂੰ, ਤੁਸੀਂ ਰੱਬ ਦੇ ਨੇੜੇ ਹੋ ਕੇ ਆਏ ਹੋ, ਕਿ ਜਿਵੇਂ ਤੁਸੀਂ ਰੱਬ ਨੂੰ ਦੇਖਿਆ। ਬਹੁਤ ਪੋਜ਼ਿਟਿਵ ਫੀਲਿੰਗ ਆਉਂਦੀ ਆ, ਬਹੁਤ ਹੀ ਪੋਜ਼ਿਟਿਵ, ਇੱਕ ਰੂਹ ਨੂੰ ਚੈਨ ਮਿਲਦਾ, ਸਕੂਨ ਮਿਲਦਾ। ਸੋ ਜਦੋਂ ਤੁਹਾਨੂੰ ਇਹ ਲੱਗਦਾ ਹੁੰਦਾ ਕਿ ਸਾਡੇ ਕੋਲ, ਤੁਹਾਨੂੰ ਆਪਣੀਆਂ ਪ੍ਰੋਬਲਮਸ ਦਿਖਦੀਆਂ ਨੇ, ਤੁਹਾਨੂੰ ਉਹ ਚੀਜ਼ਾਂ ਦੀ ਕਮੀ ਫੀਲ ਹੁੰਦੀ ਆ ਕਿ ਸਾਡੇ ਕੋਲ ਉਹ ਚੀਜ਼ਾਂ ਨਹੀਂ ਹੈਗੀਆਂ, ਸੋ ਇੱਦਾਂ ਦੇ ਦੇਖ ਕੇ ਜੀ ਤੁਸੀਂ ਗਰੀਬ, ਤੇ ਤੁਹਾਡਾ ਮਨ ਬਹੁਤ ਸੈਟਿਸਫਾਈ ਹੋਇਆ ਕਰੂਗਾ ਕਿ ਨਹੀਂ, ਅਸੀਂ ਇਹਨਾਂ ਤੋਂ ਬਹੁਤ ਬੈਟਰ ਆ। ਤੇ ਜੋ ਤੁਹਾਡੇ ਕੋਲ ਹੈਗਾ ਵਾ, ਬਸ ਉਹ ਚੀਜ਼ਾਂ ਨੂੰ ਦੇਖਣਾ ਸ਼ੁਰੂ ਕਰ ਦਿਆ ਕਰੋ ਕਿ ਜੋ parmatma ਨੇ ਦਿੱਤਾ। ਕਿਉਂਕਿ ਆਲਮੋਸਟ ਇੱਦਾਂ ਹੀ ਹੁੰਦਾ, ਜੋ ਹੈਗਾ ਉਹ ਨਹੀਂ ਆਪਾਂ ਦੇਖਦੇ, ਜੋ ਨਹੀਂ ਹੈਗਾ ਉਹਦੀ ਇੱਛਾ ਆਪਾਂ ਨੂੰ ਹਮੇਸ਼ਾ ਲੱਗੀ ਰਹਿੰਦੀ ਆ, ਉਹ ਮਿਲ ਜਵੇ, ਉਹ ਮਿਲ ਜਵੇ ਆਪਾਂ ਨੂੰ। ਸੋ ਰੱਬ ਦੇ ਦੋਸਤ ਬਣਨਾ ਕੋਈ ਔਖੀ ਗੱਲ ਨਹੀਂ ਹੈਗੀ।
ਤੇ ਜਿਸ ਦਿਨ ਤੁਹਾਡਾ ਦਿਲ ਕਰਦਾ ਹੁੰਦਾ ਨਾ, ਤੁਹਾਡਾ ਅੰਦਰੋਂ ਕੋਈ ਦਿਲ ਕਰਦਾ ਕਿਸੇ ਨੂੰ ਦੇਖ ਕੇ ਯਾਰ ਇਹਦੀ ਹੈਲਪ ਕਰੀਏ, ਇਹਦਾ ਹੈਲਪ ਕਰਨ ਨੂੰ ਜਿਵੇਂ ਅੰਦਰੋਂ ਕਈ ਵਾਰ ਹੁੰਦਾ ਨਾ ਕਿਸੇ ਨੂੰ ਦੇਖ ਕੇ, ਇਹ ਸੋਚਿਆ ਕਰੋ ਕਿ ਤੁਹਾਡੀ ਜਿਹੜੀ ਇਹ ਅੰਦਰ ਜਿਹੜੀ ਇਹ ਫੀਲਿੰਗ ਆ ਰਹੀ ਆ ਨਾ, ਇਹ ਰੱਬ ਹੀ ਜਗਾ ਰਿਹਾ ਵਾ, ਤੇ ਤੁਸੀਂ ਉਹਦੀ ਫਿਰ ਹੈਲਪ ਕਰ ਦਿਆ ਕਰੋ। ਕਹਿੰਦੇ ਹੁੰਦੇ ਆ ਨਾ, ਜਦੋਂ ਕੋਈ ਆਪਣੇ ਦਿਲ ਦੀ ਆਵਾਜ਼ ਆਪਣੀ ਜਦੋਂ ਸੁਣਦੀ ਆ ਅੰਦਰੋਂ, ਉਹ ਰੱਬ ਦੀ ਹੀ ਆਵਾਜ਼ ਹੁੰਦੀ ਆ, ਉਹ ਰੱਬ ਹੀ ਹੁੰਦਾ ਜੀ ਤੁਹਾਡੇ ਅੰਦਰ। ਸੋ ਜਿਹਦਾ ਤੁਹਾਨੂੰ ਦੇਖ ਕੇ ਵਾਕਈ ਕਰੇ ਕਿ ਹਾਂ ਜੀ ਇਹਦੀ ਹੈਲਪ ਕਰਨੀ ਚਾਹੀਦੀ ਆ, ਪਰ ਕਈ ਐਵੇਂ ਹੁੰਦੇ ਆ ਦੇਖ ਵੀ ਲੈਂਦੇ ਆ, ਹੁੰਦਾ ਵੀ ਆ ਹੈਲਪ ਕਰੀਏ, ਪਰ ਫਿਰ ਵੀ ਹੱਥ ਘੁੱਟ ਲੈਂਦੇ ਆ ਕਿ ਨਹੀਂ ਰਹਿਣ ਦੋ, ਹਨਾ, ਖੁਦ ਕੋਲ ਤਾਂ ਇੰਨੇ ਕੁ ਨੇ। ਜੇ ਤੁਸੀਂ ਇੰਨਿਆਂ ਕੁ ਵਿੱਚੋਂ, ਜੇ ਤੁਹਾਡੇ ਕੋਲ 10 ਰੁਪਏ ਆ ਨਾ, 10 ਰੁਪਏ ਚੋਂ ਤੁਸੀਂ 2 ਰੁਪਏ ਦੀ ਵੀ ਹੈਲਪ ਕਰ ਦਿਓ। ਜੇ ਤੁਹਾਡੇ ਕੋਲ 500 ਵੀ ਆ ਨਾ, ਤੁਸੀਂ 100 ਦੀ ਹੈਲਪ ਕਰ ਦਿਓ। ਦੇਖੋ ਤੁਹਾਡੇ ਕੋਲ 1000 ਆ ਨਾ, ਤੁਸੀਂ 200 ਦੀ ਹੈਲਪ ਕਰ ਦਿਓ, ਕੋਈ ਗੱਲ ਨਹੀਂ, ਤੁਸੀਂ ਹੈਲਪ ਕਰਨੀ ਸ਼ੁਰੂ ਕਰੋ, ਰੱਬ ਦੇ ਦੋਸਤ ਬਣ ਜਾਓ, ਦੇਖਿਓ ਫਿਰ ਰੱਬ ਨੇ ਤੁਹਾਨੂੰ ਕਿੰਨਾ ਦੇਣਾ। ਬਹੁਤ ਹੀ ਸ਼ਾਰਟ ਛੋਟੀ ਜਿਹੀ ਸਟੋਰੀ ਸੀ ਤੇ ਪਰ ਮੋਰਲ ਬਹੁਤ ਵੱਡਾ। ਜਿਹੜੀਆਂ ਸਟੋਰੀਜ਼ ਹੁੰਦੀਆਂ ਵਾ, ਮੈਂ ਹਮੇਸ਼ਾ ਕਹਿੰਦੀ ਹੁੰਦੀ ਆ, ਇਹ ਬੇਸ਼ੱਕ ਸੱਚ ਨਾ ਹੋਣ, ਪਰ ਇਹ ਸੱਚ ਦਾ ਆਈਨਾ ਦਿਖਾਉਂਦੀਆਂ ਨੇ। ਇਹ ਕਿਤੇ ਨਾ ਕਿਤੇ ਸਮਾਜ ਨੂੰ ਸੱਚ ਦਾ ਆਈਨਾ ਦਿਖਾਉਂਦੀਆਂ ਨੇ, ਸੱਚ ਦੇ ਰਾਹ ਤੇ ਤੁਰਨਾ ਸਿਖਾਉਂਦੀਆਂ ਨੇ। ਸੋ Motivational ਵੀਡੀਓਜ਼ ਦੇ ਵਿੱਚ ਮੈਂ ਨਾਰਮਲੀ ਤੁਹਾਡੇ ਨਾਲ ਗੱਲਾਂ ਵੀ ਮਾਰ ਸਕਦੀ ਹਾਂ ਮੈਂ, ਬਟ ਇੱਕ ਕੋਈ ਨਾ ਕੋਈ ਮੈਂ ਸਟੋਰੀ ਜ਼ਰੂਰ ਸ਼ੇਅਰ ਕਰਦੀ ਹਾਂ, ਕਿਉਂਕਿ ਸਟੋਰੀ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਹੁੰਦਾ ਸਿੱਖਣ ਨੂੰ। ਤੇ ਸਟੋਰੀਜ਼ ਮੈਨੂੰ ਇਹ ਹੁੰਦਾ ਬੱਚੇ ਵੀ ਸੁਣਨ, ਵੱਡੇ ਤਾਂ ਸੁਣਨ, ਬੱਚੇ ਵੀ ਸੁਣਨ, ਬੱਚੇ ਸਟੋਰੀਜ਼ ਕਰਕੇ ਵੀਡੀਓ ਸੁਣ ਲੈਂਦੇ ਆ ਫਿਰ। ਸੋ Motivational ਵੀਡੀਓਜ਼ ਪਾਵਾਂ ਚਾਹੇ gurbani ਦੀਆਂ ਵੀਡੀਓਜ਼ ਪਾਵਾਂ, ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਜੇ ਇੱਕ ਸ਼ੇਅਰ ਦੇ ਨਾਲ ਕਿਸੇ ਨੂੰ ਕੋਈ ਗੱਲ ਕਿਸੇ ਦੇ ਦਿਮਾਗ 'ਚ ਪੈਂਦੀ ਆ ਤੇ ਹੋਰ ਆਪਾਂ ਨੂੰ ਹਨਾ ਕੀ ਚਾਹੀਦਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੁਸੀਂ ਨਹੀਂ ਲਾਈਕ ਕਰਨਾ, ਨਹੀਂ ਕਮੈਂਟ ਕਰਨਾ, it's okay, ਕੋਈ ਗੱਲ ਨਹੀਂ, ਤੁਸੀਂ ਸ਼ੇਅਰ ਕਰ ਦਿਆ ਕਰੋ ਬਸ, ਠੀਕ ਹੈ ਜੀ। ਚਲੋ ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ji ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ।